ਅਮਰੀਕਾ ਸਰਕਾਰ ਬੈਕ ਟੂ ਬੈਕ ਬਹੁਤ ਸਖਤੀਆਂ ਕਰ ਰਹੀ ਹੈ। ਅਸੀਂ ਪਹਿਲਾਂ ਵੀ ਦੇਖਿਆ ਕਿ ਜਿਹੜੇ ਇਲੀਗਲ ਇਮੀਗ੍ਰੈਂਟਸ ਸੀ, ਨਵੇਂ ਮਾਈਗ੍ਰੈਂਟਸ ਜਿਹੜੇ ਲੋਕ ਉਧਰ ਹੋਏ ਨੇ, ਉਹਨਾਂ ਤੇ ਬਹੁਤ ਸਖਤੀ ਕੀਤੀ ਜਾ ਰਹੀ ਹੈ ਤੇ ਹੁਣ ਕਹਿੰਦੇ ਨੇ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਮਾਈਗ੍ਰੈਂਟਸ ਦੇ, ਉਹ ਅਲੱਗ ਕੀਤੇ ਜਾ ਰਹੇ ਉਹਨਾਂ ਤੋਂ।
ਜਿਹੜਾ ਉਹਨਾਂ ਦਾ ਹੈ ਜੀ ਆਈਸ ਡਿਪਾਰਟਮੈਂਟ, ਉਹਦੀਆਂ ਸਖਤੀਆਂ ਪਿਛਲੇ ਦਿਨਾਂ ਵਿੱਚ ਇੰਨੀਆਂ ਰਿਪੋਰਟਾਂ ਸਾਹਮਣੇ ਆਈਆਂ ਵੀ ਛੱਡ ਗੱਲ ਦਿਓ। ਪਹਿਲਾਂ ਤਾਂ ਇਹ ਕਿ ਜਦੋਂ ਡੋਨਲਡ ਟਰੰਪ ਬਣੇ ਸੀ, ਉਦੋਂ ਉਹਨਾਂ ਨੇ ਕਾਰਵਾਈ ਤੇਜ਼ ਕੀਤੀ ਤੇ ਫਿਰ ਵਿੱਚ ਵਿਚਾਲੇ ਲੱਗਣ ਲੱਗਾ ਕਿ ਨਹੀਂ, ਉਹ ਕੰਮ ਹੁਣ ਅੱਗੇ ਵਾਲੀ ਤੇਜ਼ੀ ਨਹੀਂ ਰਹੀ। ਪਰ ਜਿਹੜੀਆਂ ਅੰਦਰ ਖਾਤੇ ਰਿਪੋਰਟਸ ਆ ਰਹੀਆਂ ਨੇ, ਉੱਥੋਂ ਪਤਾ ਲੱਗਦਾ ਹੈ ਕਿ ਆਈਸ ਡਿਪਾਰਟਮੈਂਟ ਬਹੁਤ ਜ਼ਿਆਦਾ ਬਾਰੀਕੀ ਨਾਲ ਕੰਮ ਕਰਨ ਲੱਗਾ ਹੈ, ਪਾਲਿਸੀਆਂ ਸਖਤ ਕਰ ਦਿੱਤੀਆਂ ਨੇ ਤੇ ਉਹਨਾਂ ਦੀ ਭਰਤੀ ਵੀ ਹੋਰ ਬਹੁਤ ਜ਼ਿਆਦਾ ਕਰ ਦਿੱਤੀ ਹੈ।
ਜੀ। ਹੂੰ
ਸੋ ਆਈਸ ਦੇ ਅਫਸਰ ਨਵੇਂ ਹੋਰ ਭਰਤੀ ਕੀਤੇ ਜਾ ਰਹੇ ਨੇ। ਇਹ ਜਿਹੜੀ ਖਬਰ ਆਈ ਹੈ, ਇਹਦੇ ਬਾਰੇ ਵਿਸਥਾਰ ਨਾਲ ਚਰਚਾ ਕਰਦੇ ਹਾਂ ਜੀ।
ਜੀ।
ਇਹ ਇੱਕ ਕਹਾਣੀ ਰੂਸੀ ਜੋੜੇ ਦੀ ਹੈ ਜੋ ਕਿ ਆਪਣੇ ਨੇਟਿਵ ਰੂਸ ਮੁਲਕ ਨੂੰ ਛੱਡ ਕੇ ਭੱਜੇ ਸੀ। ਪੋਲੀਟੀਕਲ ਅਸਾਈਲਮ ਉਹਨਾਂ ਨੇ ਯੂ ਐਸ ਏ ਦੇ ਵਿੱਚ ਲਿਆ ਹੋਇਆ ਸੀ। ਅੱਠ ਸਾਲਾਂ ਦਾ ਉਹਨਾਂ ਦਾ ਬੱਚਾ ਮੈਕਿਜ਼ਮ ਮੈਕਸਿਮ ਜਿਸ ਦਾ ਨਾਮ ਹੈ, ਤੇ ਉਹ ਮਈ ਤੋਂ ਲੈ ਕੇ ਆਪਣੇ ਮਾਪਿਆਂ ਤੋਂ ਅਲੱਗ ਹੈ। ICE, Immigration and Custom Enforcement ਜਿਹੜਾ ਡਿਪਾਰਟਮੈਂਟ ਹੈ ਜੀ, ਉਹਨੇ ਇਸ ਜੋੜੇ ਨੂੰ ਦੱਸਿਆ ਉਹਦੇ ਅਫਸਰਾਂ ਨੇ ਕਿ ਜਾਂ ਤੇ ਤੁਸੀਂ ਆਪਣੇ ਮੁਲਕ ਰੂਸ ਨੂੰ ਪਰਤ ਜਾਓ ਤੇ ਜਾਂ ਆਪਣੇ ਇਮੀਗ੍ਰੇਸ਼ਨ ਦੇ ਜਿਹੜਾ ਡਿਟੈਂਸ਼ਨ ਸੈਂਟਰ ਆ ਉਹਦੇ ਵਿੱਚ ਰਹੋ ਅਮਰੀਕਾ ਦੇ ਵਿੱਚ, ਪਰ ਉਹਨਾਂ ਦਾ ਅੱਠ ਸਾਲਾਂ ਦਾ ਬੱਚਾ ਜਿਹੜਾ ਮੈਕਸਿਮ ਹੈ ਉਹਨੂੰ ਉਹ ਨਾਲ ਨਹੀਂ ਰੱਖ ਸਕਦੇ ਤੇ ਇੱਕ ਸ਼ੈਲਟਰ ਦੇ ਵਿੱਚ ਅਨਕੰਪਨੀਡ, ਭਾਵ ਜਿਹੜੇ ਅਣਜਾਣ ਕੋਈ ਹੋਰ ਬੱਚੇ ਨੇ, ਉਹਨਾਂ ਨਾਲ ਕੁਝ ਦਿਨਾਂ ਵਾਸਤੇ ਰੱਖਿਆ ਜਾਵੇਗਾ। ਤੇ ਉਹ ਕਹਿੰਦੇ ਨੇ ਕਿ ਸਾਡੀਆਂ ਬਾਹਾਂ ਦੇ ਵਿੱਚੋਂ ਸਾਡਾ ਬੱਚਾ ਖੋਹ ਲਿਆ ਗਿਆ, ਅੱਠ ਸਾਲਾਂ ਦਾ ਪੁੱਤਰ। ਤੇ ਉਸ ਬੱਚੇ ਨੇ ਬਾਰ-ਬਾਰ ਪੁੱਛਿਆ ਕਿ ਬਸ ਫਿਊ ਡੇਜ਼ ਹੀ ਨਾ, ਜ਼ਿਆਦਾ ਜ਼ਿਆਦਾ ਹੋਰ ਤਾਂ ਨਹੀਂ ਹੋਵੇਗਾ ਕੰਮ ਇਹੋ? ਸੋ ਫਿਊ ਡੇਜ਼ ਜਿਹੜੇ ਨੇ, ਇਹ ਅਗਸਤ ਮਹੀਨਾ ਚੱਲ ਰਿਹਾ ਤੇ ਉਦੋਂ ਦਾ ਉਹ ਬੱਚਾ ਵਿਛੜਿਆ ਹੋਇਆ। ਆਖਰੀ ਵਾਰੀ ਉਹ ਕਹਿੰਦੇ ਅਸੀਂ ਆਪਣੇ ਬੱਚੇ ਨੂੰ ਇੰਟਰਨੈਸ਼ਨਲ ਏਅਰਪੋਰਟ ਤੇ ਨਿਊਯਾਰਕ ਦੇ ਵਿੱਚ ਮਿਲੇ ਸੀ, ਇੱਕ ਕਮਰੇ ਦੇ ਵਿੱਚ ਜਿੱਥੇ ਉਹ ਕਸਟਮ ਅਧਿਕਾਰੀਆਂ ਨੇ ਉਹਨਾਂ ਨੂੰ ਜਾਂ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਹਨਾਂ ਨੂੰ ਘੇਰਿਆ ਹੋਇਆ ਸੀ, ਤੇ ਉਸ ਤੋਂ ਬਾਅਦ ਆਪਣੇ ਬੱਚੇ ਨੂੰ ਮਿਲ ਨਹੀਂ ਸਕੇ। ਨਿਊਯਾਰਕ ਟਾਈਮਜ਼ ਅਖਬਾਰ ਨੇ ਇਹ ਰਿਪੋਰਟ ਛਾਪੀ ਆ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਘੱਟੋ ਘੱਟ ਨੌ ਅਜਿਹੇ ਕੇਸ ਹੋਰ ਸਾਹਮਣੇ ਆਏ ਨੇ। ਇਹਦਾ ਮਤਲਬ ਹੈ ਕਿ ਕੇਸ ਹੋਰ ਬਹੁਤ ਜ਼ਿਆਦਾ ਹੋ ਸਕਦੇ ਨੇ ਤੇ ਸੈਂਕੜਿਆਂ ਵਿੱਚ ਵੀ ਹੋ ਸਕਦੇ ਨੇ। ਤੇ ਬੱਚਿਆਂ ਨੂੰ ਅਲੱਗ ਕੀਤਾ ਗਿਆ ਮਾਪਿਆਂ ਨਾਲੋਂ। ਤੇ ਸਰਕਾਰੀ ਡਾਕੂਮੈਂਟ ਜਿਹੜੇ ਨੇ ਉਹਨਾਂ ਦੇ ਵਿੱਚ ਫਾਈਲਜ਼ ਐਂਡ ਕੇਸਿਸ ਸਟੱਡੀ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਫੈਮਿਲੀ ਸੈਪਰੇਸ਼ਨ ਨੂੰ ਇੱਕ ਸੰਦ ਵਜੋਂ ਵਰਤਿਆ ਜਾ ਰਿਹਾ ਹੈ। ਇੱਕ ਨਵਾਂ ਤੌਰ ਤਰੀਕਾ ਲੱਭਿਆ ਅਮਰੀਕਾ ਦੇ ਅਧਿਕਾਰੀਆਂ ਨੇ ਕਿ ਦਬਾਅ ਪਾਓ ਮਾਪਿਆਂ ਤੇ ਤੇ ਉਹਨਾਂ ਨੂੰ ਪੁੱਛੋ ਕਿ ਜੇ ਜਾਂ ਤਾਂ ਤੁਸੀਂ ਆਪਣੇ ਮੁਲਕ ਨੂੰ ਆਪਣੇ ਬੱਚੇ ਲੈ ਕੇ ਵਾਪਸ ਪਰਤ ਜਾਓ ਜਾਂ ਤੁਸੀਂ ਸਾਡੀ ਹਿਰਾਸਤ ਵਿੱਚ ਰਹੋ ਜਿੱਦਾਂ ਜਿਵੇਂ ਅਸੀਂ ਤੁਹਾਨੂੰ ਰੱਖਾਂਗੇ ਤੇ ਜਿੰਨੇ ਕੁ ਤੁਹਾਡੇ ਤੇ ਸਖਤੀਆਂ ਹੋਣਗੀਆਂ ਹੋਣਗੀਆਂ, ਤੇ ਅਗਲਾ ਕਿ ਉਹਨਾਂ ਦਾ ਬੱਚਾ ਉਹਨਾਂ ਦੇ ਨਾਲ ਨਹੀਂ ਰਹਿ ਸਕੇਗਾ। ਤੇ ਇੱਥੇ ਬਹੁਤ ਸਾਰੇ ਮਾਪੇ ਜਿਹੜੇ ਨੇ ਉਹ ਫਿਰ ਉਹਨਾਂ ਦਾ ਜਿਹੜਾ ਜ਼ਮੀਰ ਹੈ ਜਵਾਬ ਦੇ ਜਾਂਦੀ ਹੈ, ਇਮੋਸ਼ਨਲੀ ਉਹ ਜਿਹੜੇ ਨੇ ਉਹ ਬ੍ਰੇਕ ਹੋ ਜਾਂਦੇ ਨੇ। ਕੀ ਇਹ ਨਵਾਂ ਜਿਹੜਾ ਸਿਸਟਮ ਹੈ ਇਨਸਾਨੀਅਤ ਦੇ ਨਾਤੇ ਸਹੀ ਹੈ? ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇਹ ਟਰੰਪ ਐਡਮਿਨਿਸਟ੍ਰੇਸ਼ਨ, ਜਿਨ੍ਹਾਂ ਤੇ ਇਹ ਦਬਾਅ ਪੈ ਰਿਹਾ ਕਿ ਤੁਸੀਂ ਗਾਜ਼ਾ ਪੱਟੀ ਦੇ ਵਿੱਚ ਤੁਸੀਂ ਉਹਨਾਂ ਬੱਚਿਆਂ ਦਾ ਖਿਆਲ ਕਰੋ ਜੋ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਨੇ ਤੇ ਮਾਰੇ ਜਾ ਰਹੇ ਨੇ ਰੋਜ਼, ਤੇ ਉਹ ਤੇ ਗਾਜ਼ਾ ਪੱਟੀ ਹੈ, ਇਹ ਤੇ ਆਪਣਾ ਮੁਲਕ ਹੈ, ਅਮਰੀਕਾ ਤੇ ਦੁਨੀਆ ਦਾ ਸਰਪੰਚ ਹੈ, ਸਰਦਾਰ ਹੈ। ਕੀ ਸਰਦਾਰ ਮੁਲਕ ਦੇ ਵਿੱਚ ਇਹੋ ਜਿਹੀ ਪਾਲਿਸੀ ਜਿਹੜੀ ਆ ਉਹ ਠੀਕ ਲੱਗਦੀ ਹੈ? ਇਸ ਤੋਂ ਪਹਿਲਾਂ ਵੀ ਡੋਨਲਡ ਟਰੰਪ ਅਜਿਹਾ ਕਰ ਚੁੱਕੇ ਨੇ। ਜਦੋਂ ਉਹ ਪਹਿਲੀ ਵਾਰੀ ਪ੍ਰੈਜ਼ੀਡੈਂਟ ਬਣੇ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਇਲੀਗਲ ਬਾਰਡਰ ਕ੍ਰਾਸ ਕਰਕੇ ਆਉਂਦੇ ਨੇ ਯੂ ਐਸ ਏ ਦੇ ਵਿੱਚ, ਉਹਨਾਂ ਕੋਲੋਂ ਬਾਰਡਰ ਤੇ ਬੱਚੇ ਜਿਹੜੇ ਨੇ ਅਲੱਗ ਕੀਤੇ ਜਾਣਗੇ। ਤੇ ਉਸ ਵੇਲੇ ਵੀ ਬੜੀ ਨਿਖੇਧੀ ਹੋਈ ਸੀ ਸਰਕਾਰ ਦੀ ਇਸ ਪਲਾਨ ਦੀ, ਤੇ ਉਸ ਵੇਲੇ ਸਰਕਾਰੀ ਅਧਿਕਾਰੀ ਤੇ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿੰਦੀ ਸੀ ਕਿ ਅਸੀਂ ਉਹ ਪਾਲਿਸੀ ਤਾਂ ਲਿਆਂਦੀ ਹੈ ਕਿ ਲੋਕ ਬੱਚੇ ਲੈ ਕੇ ਬਾਰਡਰ ਜਿਹੜਾ ਹੈ ਉਹ ਇਸ ਤਰ੍ਹਾਂ ਇੰਨੇ ਖਤਰਨਾਕ ਤਰੀਕਿਆਂ ਨਾਲ ਨਾ ਪਾਰ ਕਰਨ, ਤਾਂ ਉਹਨਾਂ ਨੂੰ ਰੋਕਣ ਲਈ ਉਹਨਾਂ ਨੂੰ ਜਿਹੜਾ ਕੁਛ ਇਸ ਤਰ੍ਹਾਂ ਦਾ ਉਹਨਾਂ ਤੇ ਰੁਕਾਵਟ ਅਸੀਂ ਖੜ੍ਹੀ ਕੀਤੀ ਹੈ ਕਿ ਉਹ ਅਜਿਹਾ ਕੰਮ ਨਾ ਕਰਨ। ਤੇ ਕੁਛ ਦੇਰ ਬਾਅਦ ਟਰੰਪ ਨੂੰ ਉਹ ਜਿਹੜਾ ਪ੍ਰੈਸ਼ਰ ਮਹਿਸੂਸ ਹੋਇਆ ਤੇ ਫਿਰ ਉਹ ਪਾਲਿਸੀ ਜਿਹੜੀ ਸੀ ਵਾਪਸ ਲੈਣੀ ਪਈ ਸੀ। ਪਰ ਆਪ ਜੀ ਨੂੰ ਯਾਦ ਹੋਵੇਗਾ ਕਿ ਪੰਜਾਬੀ ਮੂਲ ਦਾ ਇੱਕ ਪਰਿਵਾਰ ਅੱਜ ਤੋਂ ਕਈ ਸਾਲ ਪਹਿਲਾਂ ਉਹ ਜਿਹੜੀ ਕੰਧ ਬਣੀ ਹੋਈ ਆ ਉਹਦੇ ਇੱਕ ਛੋਟੇ ਜਿਹੇ ਹੋਲ ਦੇ ਵਿੱਚੋਂ ਦੀ ਆਪਣੇ ਇੱਕ ਛੋਟੇ ਜਿਹੇ ਸਰਦਾਰ ਬੱਚੇ ਨੂੰ ਲੈ ਕੇ ਗੁਜ਼ਰਦਾ ਹੋਇਆ ਦੇਖਿਆ ਗਿਆ ਸੀ। ਉਹ ਪੰਜਾਬੀ ਪਰਿਵਾਰ ਦੀਆਂ ਵੀਡੀਓ ਇੰਡੀਆ ਤੱਕ ਵਾਇਰਲ ਹੋਈਆਂ ਸੀ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਜੇ ਅੱਜ ਦੀ ਡੇਟ ਦੇ ਵਿੱਚ ਉਹ ਹੋਵੇ ਤਾਂ ਉਹਨਾਂ ਨਾਲ ਕੀ ਹੋਵੇਗਾ ਇਸ ਵੇਲੇ ਜਿਹੜਾ, ਕਿਉਂਕਿ ਉਦੋਂ ਬਾਰਡਰ ਤੇ ਫੜੇ ਜਾਂਦੇ ਸੀ, ਹੁਣ ਇਹ ਉਹ ਲੋਕ ਫੜੇ ਜਾ ਰਹੇ ਨੇ ਜਿਨ੍ਹਾਂ ਜਿਨ੍ਹਾਂ ਦੀ ਜਿਨ੍ਹਾਂ ਦੇ ਕੇਸ ਲੱਗੇ ਹੋਏ ਨੇ ਜਾਂ ਜਿਨ੍ਹਾਂ ਤੇ ਦੋਸ਼ ਹੈ ਕਿ ਉਹ ਇਲੀਗਲ ਮਾਈਗ੍ਰੈਂਟਸ ਨੇ, ਤੇ ਉਹਨਾਂ ਕੋਲੋਂ ਇਹ ਕੰਮ ਕੀਤਾ ਜਾ ਰਿਹਾ ਕਿਉਂਕਿ ਬਾਰਡਰ ਤੇ ਐਂਟਰੈਂਸ ਜਿਹੜੀ ਆ ਕਾਫੀ ਸਲੋ ਹੋ ਚੁੱਕੀ ਹੈ। ਸੋ ਬੱਚਿਆਂ ਨੂੰ ਜੇ ਖਤਰਾ ਹੈ ਤਾਂ ਉਹਨਾਂ ਨੂੰ ਮਾਪਿਆਂ ਨਾਲੋਂ ਅਲੱਗ ਕਰਨਾ ਕਿੰਨਾ ਕੁ ਵਧੀਆ। ਜਦੋਂ ਕੁਝ ਮਹੀਨਿਆਂ ਬਾਅਦ ਜਾਂ ਕੁਝ ਸਾਲਾਂ ਬਾਅਦ ਬੱਚੇ ਦੁਬਾਰਾ ਆਪਣੇ ਮਾਪਿਆਂ ਨੂੰ ਮਿਲਣਗੇ ਜਾਂ ਨਹੀਂ ਮਿਲਣਗੇ, ਜਾਂ ਉਹ ਵਾਪਸ ਉਹਨਾਂ ਨੂੰ ਜਾਣਾ ਉਹ ਚੂਜ਼ ਕਰਨਗੇ ਜਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ, ਤੇ ਫਿਰ ਕੀ ਹਾਲਾਤ ਹੋਣਗੇ, ਉਹਨਾਂ ਤੇ ਮੈਂਟਲ ਸਟ੍ਰੈਸ ਕਿੰਨਾ ਹੋਵੇਗਾ। ਇਹ ਸਾਰਾ ਜਿਹੜੇ ਬੱਚਿਆਂ ਨਾਲ ਵਿਛੋੜੇ ਦਾ ਇੱਕ ਦੁੱਖ ਹੈ, ਸਾਰੀ ਜ਼ਿੰਦਗੀ ਜਿਹੜਾ ਉਹਨਾਂ ਨੂੰ ਯਾਦ ਰਹੇਗਾ। ਸੋ ਯੂਨਾਈਟਿਡ ਸਟੇਟਸ ਵਾਲੇ ਹੁਣ ਬਹੁਤ ਸਾਰੇ ਕਦਮ ਇਹੋ ਜਿਹੇ ਚੁੱਕ ਰਹੇ ਨੇ, ਖਾਸ ਤੌਰ ਤੇ ਆਈਸ ਏਜੰਟਸ ਦੇ ਜ਼ਰੀਏ, ਜਿਨ੍ਹਾਂ ਨਾਲ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਇੱਥੋਂ ਚਲੇ ਜਾਓ।